ਬਾਰਹਮਾਹ ਮਾਂਝ ਮਹੱਲਾ ਪੰਜਵਾਂ। ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦੈ ਦਿਸ ਭ੍ਰਮੇ, ਥਕ ਆਏ ਪ੍ਰਭ ਕੀ ਸਾਮ। ਧੇਨ ਦੁਦੇ ਤੇ ਬਾਹਰੀ, ਕਿਤੇ ਨ ਆਵੇ ਕਾਮ। ਜਲ ਬਿਨ ਸਾਖ ਕੁਮਲਾਵਤੀ, ਉਪਜੈ ਨਾਹੀ ਦਾਮ। ਹਰ ਨਾਇ ਨ ਮਿਲੇ ਸਾਜਣੇ, ਕਤ ਪਾਈਐ ਬਿਸਰਾਮ। ਜਿਤ ਘਰ ਹਰ ਕੰਤ ਨਾ ਪ੍ਰਗਟਈ, ਭਠ ਨਗਰ ਸੇ ਗ੍ਰਾਮ। ਸਰਬ ਸਿੰਗਾਰ ਤੰਬੋਲ ਰਸੇ, ਸਣ ਦੇਹੀ ਸਭ ਖਾਮ। ਪ੍ਰਭ ਸੁਆਮੀ ਕੰਤ ਵਿਹੂਣੀਆਂ, ਮੀਤ ਸਜਣ ਸਭ ਜਾਮ। ਨਾਨਕ ਕੀ ਬੇਨੰਤੀਆ, ਕਰ ਕਿਰਪਾ ਦੀਜੇ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਧਾਮ। ਚੇਤ ਗੋਬਿੰਦ ਆਰਾਧੀਐ, ਹੋਵੇ ਆਨੰਦ ਘਣਾ। ਸੰਤ ਜਨਾ ਮਿਲ ਪਾਈਏ, ਰਸਨਾ ਨਾਮ ਭਣਾ। ਜਿਨ ਪਾਇਆ ਪ੍ਰਭ ਆਪਣਾ, ਆਏ ਤਿਸੇ ਗਣਾ। ਇਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਜਲ ਥਲ ਮਹੀਅਲ ਪੂਰੀਆ, ਰਵਿਆ ਵਿੱਚ ਵਣਾ। ਸੋ ਪ੍ਰਭ ਚਿਤ ਨ ਆਵਈ, ਕਿਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭੇ, ਤਿੰਨਾ ਭਾਗ ਮਣਾ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੇ ਪਾਏ ਲਗਾ।
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ 12 ਮਾਹ ਨਾਮਕ ਦੋ ਬਾਣੀਆਂ ਹਨ। ਇੱਕ ਮਾਝ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ, ਇੱਕ ਤੁਖਾਰੀ ਰਾਗ ਦੇ ਅੰਦਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ। ਆਦਿ ਕਾਲ ਤੋਂ ਇੱਕ ਐਸੀ ਪਰੰਪਰਾ ਚਲੀ ਹੈ ਮਨੁੱਖੀ ਮਨ ਦੀ ਕਿ ਮਨੁੱਖੀ ਮਨ ਪ੍ਰਕਿਰਤੀ ਦੇ ਜ਼ਰਰੇ ਜ਼ਰਰੇ ਤੋਂ ਪ੍ਰਭਾਵਿਤ ਹੁੰਦਾ ਹੈ ਔਰ ਉਸ ਦਾ ਜੈਸੇ ਪ੍ਰਭਾਵ ਪੈਂਦਾ ਹੈ, ਇਹ ਆਪਣੇ ਪ੍ਰਭਾਵ ਨੂੰ ਬੋਲਾਂ ਦੇ ਰਾਹੀਂ, ਹਾਵ ਭਾਵ ਦੇ ਰਾਹੀਂ ਪ੍ਰਗਟ ਕਰਦਾ ਰਿਹਾ ਹੈ। ਆਦਿ ਕਾਲ ਤੋਂ ਕੁਝ ਫਕੀਰ ਸੰਤ ਜਨਾਂ ਨੇ 12 ਮਹੀਨਿਆਂ ਦਾ ਵੀ ਕੁਝ ਆਪਣਾ ਪ੍ਰਭਾਵ ਔਰ ਗਿਆਨ, ਵਿਗਿਆਨ, ਸੂਝ, ਸਮਝ ਜਗਤ ਦੇ ਸਾਹਮਣੇ ਰੱਖੀ ਹੈ। ਇਤਨੀ ਗੱਲ ਤੇ ਸਪਸ਼ਟ ਹੈ ਕਿ ਸੂਰਜ ਤੇ ਪ੍ਰਿਥਵੀ ਦੀ ਗਰਦਿਸ਼ ਦੇ ਨਾਲ ਰੁੱਤਾਂ ਬਦਲਦੀਆਂ ਨੇ, ਥਿੱਤਾਂ ਬਦਲਦੀਆਂ ਨੇ। ਜੈਸੇ ਕਿ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਭਾਵੇਂ ਸੂਰਜ ਇੱਕ ਹੈ ਪਰ ਰੁੱਤਾਂ ਇੱਕ ਨਹੀਂ ਨੇ। ਕਿਉਂ? 12 ਰਾਸਾਂ ਨੇ। ਸੂਰਜ ਜਦ ਇੱਕ ਰਾਸ ਨੂੰ ਛੱਡ ਕੇ ਦੂਸਰੀ ਰਾਸ ਵਿੱਚ ਪ੍ਰਵੇਸ਼ ਕਰਦਾ ਹੈ ਤਾਂ ਵਾਤਾਵਰਣ ਵਿੱਚ ਕੁਝ ਪਲਟਾ ਆਉਂਦਾ ਹੈ, ਕੁਝ ਤਬਦੀਲੀ ਆਉਂਦੀ ਹੈ, ਕੁਝ ਕ੍ਰਾਂਤੀ ਆਉਂਦੀ ਹੈ। ਇਸੇ ਵਾਸਤੇ ਉਸ ਦਿਨ ਦਾ ਨਾਮ ਹੈ ਸਾਂਕਰਾਂਤ, ਜਿਹਦਾ ਪੰਜਾਬੀ ਉਚਾਰਨ ਹੈ ਸੰਗਰਾਂਦ। ਸਾਂਕਰਾਂਤ, ਜਿਹਦੇ ਰਾਹੀਂ ਕ੍ਰਾਂਤੀ ਘਟਿਤ ਹੁੰਦੀ ਹੈ। ਇੱਕ ਰਾਸ ਨੂੰ ਛੱਡ ਕੇ ਸੂਰਜ ਨੇ ਅੱਜ ਦੂਸਰੀ ਰਾਸ ਵਿੱਚ ਪ੍ਰਵੇਸ਼ ਕੀਤਾ ਹੈ। ਆਦਿ ਕਾਲ ਤੋਂ ਇੱਕ ਐਸੀ ਵਿਚਾਰਧਾਰਾ ਰਹੀ ਕਿ ਗ੍ਰਹਿ ਨਛੱਤਰਾਂ ਦਾ, ਸੂਰਜ ਚੰਦ ਤਾਰਿਆਂ ਦਾ ਮਨੁੱਖ ਦੇ ਉੱਪਰ ਸ਼ੁਭ ਤੇ ਅਸ਼ੁਭ ਪ੍ਰਭਾਵ ਪੈਂਦਾ ਹੈ। ਦੁੱਖ ਤੇ ਸੁੱਖ ਇਹਨਾਂ ਦੀ ਗਰਦਿਸ਼ ਕਰਕੇ ਹੀ ਹੈ, ਗ੍ਰਹਿਾਂ ਦੀ ਗਰਦਿਸ਼ ਕਰਕੇ ਹੀ ਹੈ। ਔਰ ਆਮ ਜਗਤ ਦੇ ਵਿੱਚ ਕਹਾਵਤ ਪ੍ਰਚਲਿਤ ਹੈ ਕਿ ਇਸ ਦੇ ਸਿਤਾਰੇ ਤੇ ਗਰਦਿਸ਼ ਦੇ ਵਿੱਚ ਨੇ, ਇਸ ਦੇ ਗ੍ਰਹਿ ਤੇ ਗਰਦਿਸ਼ ਦੇ ਵਿੱਚ ਨੇ। ਔਰ ਇਸਲਾਮੀ ਜਗਤ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਜਦ ਕੋਈ ਬਹੁਤ ਦੁੱਖ, ਸੰਤਾਪ ਤੇ ਪੀੜਾ ਦੇ ਚ ਹੋਵੇ ਤਾਂ ਕਹਿ ਦਿੱਤਾ ਜਾਂਦਾ ਸਿਤਾਰੇ ਇਸ ਦੇ ਗਰਦਿਸ਼ ਦੇ ਵਿੱਚ ਨੇ, ਗ੍ਰਹਿ ਇਹਨਾਂ ਦੀ ਚਾਲ ਇਸ ਦੇ ਵਾਸਤੇ ਠੀਕ ਨਹੀਂ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ 12 ਮਾਹ ਦੇ ਆਰੰਭ ਦੇ ਵਿੱਚ ਜੋ ਵਾਕ ਉਚਾਰਨ ਕੀਤਾ ਹੈ, ਉਸ ਦੇ ਵਿੱਚ ਮੂਲ ਗੱਲ ਤੇ ਇਹ ਰੱਖ ਦਿੱਤੀ ਹੈ ਕਿ ਦੁੱਖ ਸੁੱਖ ਤੇ ਮਨੁੱਖ ਦੇ ਕਰਮਾਂ ਦੀ ਖੇਡ ਹੈ, ਬਾਕੀ ਮਨ ਦੇ ਉੱਤੇ ਸੂਰਜ ਦੀ ਗਤੀ ਦਾ ਲਾਜ਼ਮੀ ਪ੍ਰਭਾਵ ਪੈਂਦਾ ਹੈ। ਪ੍ਰਕਿਰਤੀ ਜੋ ਰੂਪ ਬਦਲਦੀ ਹੈ, ਉਸ ਦਾ ਮਨ ਦੇ ਉੱਤੇ ਲਾਜ਼ਮੀ ਪ੍ਰਭਾਵ ਪੈਂਦਾ ਹੈ। ਜੈਸੇ ਕਿ ਜਿਸ ਦਿਨ ਚੰਦਰਮਾ ਸੰਪੂਰਨ ਹੁੰਦਾ ਹੈ, ਜਿਸ ਨੂੰ ਪੂਰਨ ਮਾਸ ਕਹਿੰਦੇ ਨੇ, ਮਹੀਨਾ ਪੂਰਾ ਹੋ ਗਿਆ, ਪਹਿਲੇ ਗਿਣਤੀ ਚੰਦਰਮਾ ਦੇ ਨਾਲ ਸੰਬੰਧਿਤ ਸੀ, ਤਾਂ ਉਸ ਦਿਨ ਸਮੁੰਦਰ ਵਿੱਚ ਉਛਾਲ ਆ ਜਾਂਦਾ ਹੈ ਚੰਦਰਮਾ ਦੀ ਕਸ਼ਿਸ਼ ਕਰਕੇ। ਤੇ ਜੇ ਸਮੁੰਦਰ ਉਛਲ ਪੈਂਦਾ ਹੈ ਤਾਂ ਇੱਕ ਖਿਆਲ ਪ੍ਰਚਲਿਤ ਹੋਇਆ, ਮਨੁੱਖ ਦਾ ਮਨ ਵੀ ਉਛਲ ਸਕਦਾ ਹੈ, ਮਨੁੱਖ ਦੀ ਚੇਤਨਾ ਵੀ ਉਛਲ ਸਕਦੀ ਹੈ, ਕਿਉਂਕਿ ਇਸ ਪ੍ਰਿਥਵੀ ਦੇ ਉੱਤੇ ਸੂਰਜ, ਚੰਦ, ਤਾਰੇ, ਗ੍ਰਹਿ, ਨਛੱਤਰਾਂ ਦਾ ਆਪਣਾ ਇੱਕ ਕਾਫੀ ਪ੍ਰਬਲ ਪ੍ਰਭਾਵ ਹੈ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਸ ਪਾਵਨ ਵਾਕ ਦੇ ਵਿੱਚ ਫਰਮਾਨਾ ਕਿ ਦੁੱਖ ਸੁੱਖ ਦੀ ਖੇਡ ਤੇ ਕਰਮਾਂ ਦੀ ਹੈ, ਬਾਕੀ ਰੁਚੀਆਂ ਦੇ ਤਬਦੀਲੀ ਮੌਸਮ ਕਰਕੇ ਆ ਸਕਦੀ ਹੈ। ਇਸ ਵਾਸਤੇ 12 ਮਾਹ ਦੇ ਆਰੰਭ ਕਾਲ ਵਿੱਚ ਜਿਹੜਾ ਵਾਕ ਹੈ ਉਸ ਦੇ ਵਿੱਚ ਖੇਡ ਕਰਮਾਂ ਦੀ ਹੈ। ਔਰ ਸਾਹਿਬ ਇਸ ਢੰਗ ਨਾਲ ਫਰਮਾਨ ਕਰਦੇ ਨੇ, 12 ਮਾਹ ਮਾਝ ਮਹੱਲਾ ਪੰਜਵਾਂ ਘਰ ਚੌਥਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਹੇ ਪ੍ਰਭੂ, ਅਸੀਂ ਵਿਛੜੇ ਹਾਂ ਤੈਥੋਂ, ਆਨੰਦ ਤੋਂ ਵਿਛੜੇ ਹਾਂ, ਸੁੱਖ ਤੋਂ ਵਿਛੜੇ ਹਾਂ, ਖੇੜੇ ਤੇ ਖੁਸ਼ੀਆਂ ਤੋਂ ਵਿਛੜੇ ਹਾਂ, ਪਰ ਇਹ ਵਿਛੋੜਾ ਸਾਡੇ ਕਰਮਾਂ ਕਰਕੇ ਹੈ, ਸੂਰਜ ਚੰਦ ਤਾਰਿਆਂ ਕਰਕੇ ਨਹੀਂ, ਗ੍ਰਹਿ ਨਛੱਤਰਾਂ ਦੀ ਗਰਦਿਸ਼ ਕਰਕੇ ਨਹੀਂ, ਸਿਤਾਰੇ ਸਿਆਰਿਆਂ ਦੀ ਚਾਲ ਕਰਕੇ ਨਹੀਂ, ਕਰਮਾਂ ਕਰਕੇ। ਹੇ ਪ੍ਰਭੂ, ਅਸੀਂ ਸੁੱਖ ਤੋਂ ਵਿਛੜ ਗਏ, ਆਨੰਦ ਤੋਂ ਵਿਛੜ ਗਏ, ਤੇਰੇ ਰਸ ਤੋਂ ਵਿਛੜ ਗਏ, ਤੇਰੇ ਨਾਮ ਤੋਂ ਵਿਛੜ ਗਏ, ਤੈਥੋਂ ਵਿਛੜ ਗਏ। ਵਿਛੜੇ ਹਾਂ ਆਪਣੇ ਕਰਮਾਂ ਕਰਕੇ, ਪਰ ਹੇ ਪ੍ਰਭੂ ਹੁਣ ਤੂੰ ਬਖਸ਼ਿਸ਼ ਕਰ ਤਾਂ ਕਿ ਮੇਲ ਹੋਵੇ, ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦੈ ਦਿਸ ਭਰਮੇ ਥਕ ਆਏ ਪ੍ਰਭ ਕੀ ਸਾਂ। ਪ੍ਰਿਥਵੀ ਦੇ ਚਾਰੇ ਕੋਣੇ ਅਨੰਤ ਜਨਮ ਅਸੀਂ ਭਟਕੇ ਹਾਂ, ਵੱਖ-ਵੱਖ ਜਨਮਾਂ ਵਿੱਚ, ਪਰ ਹੁਣ ਥੱਕ ਕੇ ਹੇ ਪ੍ਰਭੂ ਤੇਰੀ ਸ਼ਰਨ ਵਿੱਚ ਆਇਆ। ਇਸ ਗੱਲ ਦੀ ਸੋਝ ਪੈ ਗਈ ਹੈ, ਇਸ ਗੱਲ ਦੀ ਸਮਝ ਪੈ ਗਈ ਹੈ। ਧੇਨ ਦੁਰੇ ਤੇ ਬਾਹਰੀ ਕਿਤੇ ਨਾ ਆਵੇ ਕਾਮ। ਜਿਹੜੀ ਗਊ ਦੁੱਧ ਹੀ ਨਹੀਂ ਦੇ ਰਹੀ ਉਹ ਕਿਹੜੇ ਕੰਮ ਦੀ, ਉਹ ਤੇ ਬੋਝ ਹੈ, ਉਹ ਤੇ ਭਾਰ ਹੈ। ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀ ਦਾਮ। ਜਿਸ ਖੇਤੀ ਨੂੰ ਪਾਣੀ ਨਹੀਂ ਦਿੱਤਾ ਜਾ ਰਿਹਾ ਕੁਮਲਾ ਜਾਏਗੀ, ਉਸ ਦਾ ਹਰਾ ਭਰਾ ਰਹਿਣਾ ਕਠਿਨ ਹੋ ਜਾਏਗਾ, ਔਰ ਜਦ ਉਹ ਸੁੱਕ ਗਈ ਤਾਂ ਦਾਮ ਤੇ ਨਹੀਂ ਮਿਲਣਗੇ, ਧਨ ਦੀ ਉਤਪਤੀ ਨਹੀਂ ਹੋਵੇਗੀ। ਹਰ ਨਾਹਿਨ ਮਿਲੀਏ ਸਾਜਨੇ ਕਤ ਪਾਈਏ ਬਿਸਰਾਮ। ਜਿਤਨੇ ਚਿਰ ਤੱਕ ਪ੍ਰਭੂ ਪਿਆਰਾ ਨਾ ਮਿਲੇ ਜੀਵ ਨੂੰ ਵਿਸ਼ਰਾਮ ਕਿੱਥੇ, ਸੁੱਖ ਕਿੱਥੇ। ਜਿਤ ਘਰ ਹਰ ਕੰਤ ਨ ਪ੍ਰਗਟਈ ਭੱਠ ਨਗਰ ਸੇ ਗ੍ਰਾਮ।
ਜਿਸ ਹਿਰਦੇ ਰੂਪੀ ਘਰ ਵਿੱਚ ਪਰਿਪੂਰਨ Parmatma ਪ੍ਰਗਟ ਨਹੀਂ ਹੋਏ, ਉਸ ਦੇ ਅੰਮ੍ਰਿਤਮਈ ਨਾਮ ਦੀ ਵਰਸ਼ਾ ਨਹੀਂ ਹੋਈ, ਉਸ ਦੀ ਦ੍ਰਿਸ਼ਟੀ ਤੇ ਮਾਨੋ ਸ਼ਹਿਰ, ਪਿੰਡ, ਕਸਬੇ ਇੰਜ ਨੇ ਜੈਸੇ ਭੱਠੀਆਂ ਹੋਵਨ, ਤਪੇ ਹੋਏ ਭੱਠ ਹੋਵਨ, ਚਾਹੇ ਉਹ ਸ਼ਹਿਰ ਨੇ ਚਾਹੇ ਉਹ ਕਸਬੇ ਨੇ। ਸਰਬ ਸਿੰਗਾਰ ਤੰਬੋਲ ਰਸ ਸਣਦੇ ਹੀ ਸਭ ਖਾਮ। ਇੱਕ ਪਰਿਪੂਰਨ Parmatma ਤੋਂ ਬਿਨਾਂ ਜੀਵਨ ਦਾ ਸਾਰਾ ਹਾਰ ਸ਼ਿੰਗਾਰ, ਸਾਰੇ ਸੁੱਖ, ਸਾਰੇ ਰਸ ਖਾਮ ਨੇ, ਕੱਚੇ ਨੇ, ਮਿਥਿਆ ਨੇ, ਵਿਅਰਥ ਨੇ। ਪ੍ਰਭ ਸੁਆਮੀ ਕੰਤ ਵਿਹੂਣੀਆਂ, ਮੀਤ ਸਜਣ ਸਭ ਜਾਮ। ਦਰਅਸਲ ਜਦ ਵੀ ਕੋਈ ਪ੍ਰਭੂ ਤੋਂ ਟੁੱਟਦਾ ਹੈ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਜਿਤਨੇ ਮਿੱਤਰ ਨੇ, ਜਿਤਨੇ ਦੋਸਤ ਨੇ, ਆਖਰ ਵਕਤੀ ਇੱਕ ਰਸ ਹੁੰਦਾ ਹੈ, ਬਾਅਦ ਵਿੱਚ ਜਮਾਂ ਦੀ ਤਰ੍ਹਾਂ ਪ੍ਰਤੀਤ ਹੁੰਦੇ ਨੇ। ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀਜੇ ਨਾਮ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਹੇ ਪ੍ਰਭੂ ਮਿਹਰ ਕਰ, ਤਰਸ ਕਰ, ਆਪਣਾ ਨਾਮ ਦੇ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਐਸਾ ਸੁਆਮੀ ਮਿਲਾਓ, ਐਸਾ ਪ੍ਰਭੂ ਮਿਲੇ ਜੋ ਨਿਹਚਲ ਹੈ, ਟਿਕਿਆ ਹੋਇਆ ਹੈ, ਸਦੀਵੀ ਹੈ। 12 ਮਾਹ ਦੀ ਇਹ ਭੂਮਿਕਾ ਦਿਬਾਚਾ ਦੇ ਰੂਪ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪਾਵਨ ਪਵਿੱਤਰ ਵਾਕ ਉਚਾਰਨ ਕੀਤਾ ਹੈ। ਅੱਗੇ ਸਤਿਗੁਰ ਚੇਤਰ ਦੇ ਮਹੀਨੇ ਦੀ ਵਿਚਾਰ ਆਰੰਭ ਕਰਦੇ ਨੇ। ਸਾਡੇ ਦੇਸ਼ ਵਿੱਚ ਜੋ ਬਿਕਰਮੀ ਸੰਮਤ ਹੈ, ਉਸ ਦੀ ਸ਼ੁਰੂਆਤ ਗਿਣਤੀ ਚੇਤਰ ਤੋਂ ਕਰਦੇ ਨੇ। ਚੇਤਰ ਪਹਿਲਾ ਮਹੀਨਾ ਹੈ। ਜੈਸੇ ਈਸਵੀ ਸੰਮਤ ਦਾ ਜਨਵਰੀ ਪਹਿਲਾ ਮਹੀਨਾ ਹੈ, ਇਸ ਤਰ੍ਹਾਂ ਬਿਕਰਮੀ ਸੰਮਤ ਦਾ ਪਹਿਲਾ ਮਾਹ ਚੇਤਰ ਹੈ। ਚੇਤਰ ਦੀ ਵਿਚਾਰ ਸਤਿਗੁਰ ਇੰਜ ਦੱਸਦੇ ਨੇ, ਚੇਤ ਗੋਵਿੰਦ ਆਰਾਧੀਏ ਹੋਵੇ ਆਨੰਦ ਘਣਾ। ਜੇ ਕਿਧਰੇ ਚੇਤਰ ਦੇ ਮਹੀਨੇ ਵਿੱਚ ਪ੍ਰਭੂ ਦੀ ਆਰਾਧਨਾ ਆਰੰਭ ਕਰ ਦਈਏ, ਸਾਲ ਨਵਾਂ ਸ਼ੁਰੂ ਹੋਇਆ ਹੈ, ਚੇਤਰ ਤੋਂ ਐ ਬੰਦਗੀ, ਐ ਬੰਦੇ ਬੰਦਗੀ ਸ਼ੁਰੂ ਕਰ, ਤੂੰ ਵੀ ਆਪਣੇ ਜੀਵਨ ਵਿੱਚ ਪ੍ਰਭੂ ਦੀ ਇਬਾਦਤ ਸ਼ੁਰੂ ਕਰ। ਅਗਰ ਐਸਾ ਕਰੇਗਾ ਤਾਂ ਹੋਵੇ ਆਨੰਦ ਘਣਾ, ਬਹੁਤ ਵੱਡਾ ਆਨੰਦ ਜੀਵਨ ਵਿੱਚ ਪ੍ਰਗਟ ਹੋ ਜਾਏਗਾ। ਪਰ ਕਿਵੇਂ ਬੰਦਗੀ ਕਰੀਏ, ਕਿਸ ਤਰ੍ਹਾਂ ਕਰੀਏ? ਤਾਂ ਸਾਹਿਬ ਕਹਿੰਦੇ, ਸੰਤ ਜਨਾ ਮਿਲ ਪਾਈਏ ਰਸਨਾ ਨਾਮ ਭਣਾ। ਸੰਤਾਂ ਦੀ ਸੰਗਤ ਕਰ, ਸਾਧੂ ਦੀ ਸੰਗਤ ਕਰ, ਗੁਰੂ ਦੀ ਰੋਜ਼ ਸੰਗਤ ਕਰ ਔਰ ਜ਼ਬਾਨ ਨਾਲ ਉਸ ਦੇ ਨਾਮ ਦਾ ਉਚਾਰਨ ਕਰ।
ਸੰਗਤ ਇਸ ਵਾਸਤੇ ਕਰ, ਤੇਰੀ ਰਸਨਾ ਬੋਲਣ ਲੱਗ ਪਵੇ। ਅਗਰ ਇੱਕ ਮਾਸੂਮ ਬੱਚਾ ਮਾਂ ਬਾਪ ਕੋਲ ਬੋਲ ਸੁਣੇ ਹੀ ਨਾ, ਤਾਂ ਉਹਦੀ ਜ਼ਬਾਨ ਨੂੰ ਬੋਲਣਾ ਨਹੀਂ ਆਵੇਗਾ, ਗੁੰਗਾ ਰਹਿ ਜਾਏਗਾ। ਸੰਗਤ ਵਿੱਚ ਅਸੀਂ Parmatma ਦੇ ਬੋਲ ਸੁਣੀਏ ਹੀ ਨਾ, ਤਾਂ ਫਿਰ ਜ਼ਬਾਨ ਉਸ ਦੇ ਗੁਣਾਂ ਦਾ ਉਚਾਰਨ ਵੀ ਨਹੀਂ ਕਰਦੀ, ਉਸ ਦੇ ਨਾਮ ਦਾ ਉਚਾਰਨ ਵੀ ਨਹੀਂ ਕਰਦੀ। ਮਾਂ ਬਾਪ ਦਾ ਉਹ ਲਗਾਤਾਰ ਬੋਲਿਆ ਹੋਇਆ ਸਫਲ ਸਮਝ ਲਓ, ਅਗਰ ਬੱਚਾ ਬੋਲਣ ਲੱਗ ਪਿਆ। ਸੰਗਤ ਵਿੱਚ ਪ੍ਰਭੂ ਦੀ ਉਹ ਗੱਲ ਸੁਣੀ ਹੋਈ ਸਫਲ ਹੋ ਗਈ, ਸਤਸੰਗ ਕੀਤਾ ਹੋਇਆ ਸਫਲ ਹੋ ਗਿਆ, ਅਗਰ ਰਸਨਾ ਉਸ ਦਾ ਨਾਮ ਜਪਣ ਲੱਗ ਪਈ। ਤੇ ਸਾਹਿਬ ਕਹਿੰਦੇ ਨੇ, ਜਿਨ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਜਪ ਜਪ ਕੇ ਜਿਨ੍ਹਾਂ ਨੇ Parmatma ਦੀ ਪ੍ਰਾਪਤੀ ਕਰ ਲਈ, ਸੰਸਾਰ ਤੇ ਆਇਆ, ਉਹਨਾਂ ਦਾ ਸਫਲ ਹੋ ਗਿਆ, ਲੇਖੇ ਲੱਗ ਗਿਆ। ਇਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਇੱਕ ਪਲ ਵੀ ਉਸ ਦੀ ਯਾਦ ਤੋਂ ਬਿਨਾ, ਉਸ ਦੇ ਨਾਮ ਤੋਂ ਬਿਨਾ ਜੀਵਣਾ, ਜੀਵਨ ਨੂੰ ਵਿਅਰਥ ਗਵਾਣਾ ਹੈ, ਸਵਾਸਾਂ ਨੂੰ ਵਿਅਰਥ ਕਰਨਾ ਹੈ। ਜਲ ਥਲ ਮਹੀਅਲ ਪੂਰੀਆ ਰਵਿਆ ਵਿੱਚ ਵਣਾ। ਉਹ ਜਿਹੜਾ ਪਰਿਪੂਰਨ Parmatma ਹੈ, ਜਲ ਦੇ ਚ ਹੈ, ਥਲ ਦੇ ਚ ਹੈ, ਜ਼ਮੀਨ ਤੇ ਆਕਾਸ਼ ਦੇ ਚ ਹੈ, ਪੂਰਨ ਤੌਰ ਤੇ ਵਿਆਪਕ ਰਮਿਆ ਹੋਇਆ ਹੈ, ਬਨਸਪਤੀ ਦੇ ਚ ਹੈ, ਕਣ ਕਣ ਦੇ ਚ ਹੈ। ਸੋ ਪ੍ਰਭ ਚਿੱਤ ਨਾ ਆਵਈ ਕਿਤੜਾ ਦੁੱਖ ਗਣਾ। ਐਸਾ Parmatma ਅਗਰ ਚੇਤੇ ਨਾ ਆਵੇ ਤਾਂ ਜਿਤਨਾ ਦੁੱਖ ਪੈਦਾ ਹੁੰਦਾ ਹੈ, ਸਾਹਿਬ ਕਹਿੰਦੇ ਨੇ ਅਸੀਮ ਹੈ, ਉਹਦੀ ਗਿਣਤੀ ਨਹੀਂ ਹੋ ਸਕਦੀ, ਉਹਨੂੰ ਤੋਲਣਾ ਔਖਾ ਹੈ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਜਿਨ੍ਹਾਂ ਨੇ ਚੇਤਰ ਦੇ ਮਹੀਨੇ ਵਿੱਚ Parmatma ਦੇ ਗੁਣਾਂ ਦਾ ਰਮਨ ਕੀਤਾ, ਉਹਦੇ ਨਾਮ ਦੀ ਆਰਾਧਨਾ ਕੀਤੀ, ਉਹਨਾਂ ਦਾ ਭਾਗ ਤੇ ਮਣਾ ਮੋਹ ਬਹੁਤ ਵੱਡਾ ਹੋ ਗਿਆ, ਮਹਾਨ ਹੋ ਗਿਆ। ਉਹ ਬਹੁਤ ਵੱਡੇ ਭਾਗਾਂ ਵਾਲੇ ਨੇ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਹਰੀ ਦੇ ਦਰਸ਼ਨਾਂ ਨੂੰ ਚੇਤਰ ਦੇ ਮਹੀਨੇ ਵਿੱਚ ਮਨ ਲੋਚਦਾ ਹੈ, ਤਾਂਘ ਹੈ, ਪ੍ਰਭੂ ਮਿਲੇ, ਈਸ਼ਵਰ ਮਿਲੇ। ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਚੇਤਰ ਦੇ ਮਹੀਨੇ ਵਿੱਚ ਅਗਰ ਕੋਈ ਪ੍ਰਭੂ ਦਾ ਮਿਲਾਪ ਕਰਾ ਦੇਵੇ, ਉਸ ਦੇ ਬਚਨ ਸੁਣਾ ਦੇਵੇ, ਤਾਂ ਸਾਹਿਬ ਕਹਿੰਦੇ ਨੇ ਮੈਂ ਉਸ ਦੇ ਪੈਰੀਂ ਪੈਂਦਾ, ਮੈਂ ਉਸ ਦੇ ਚਰਨੀ ਲੱਗਦਾ। ਚੇਤਰ ਦੇ ਮਹੀਨੇ ਦਾ ਜੋ ਇੱਕ ਅਭਿਆਸੀ ਤੇ, ਇੱਕ ਜਗਿਆਸੂ ਤੇ, ਇੱਕ ਸਾਧਕ ਦੇ ਉੱਤੇ ਜੋ ਪ੍ਰਭਾਵ ਪੈਂਦਾ ਹੈ, ਸਾਹਿਬ ਉਸ ਦਾ ਜ਼ਿਕਰ ਪਏ ਕਰਦੇ ਨੇ ਔਰ ਨਾਲ ਉਪਦੇਸ਼ ਦਿੰਦੇ ਪਏ ਨੇ, ਅਗਰ ਇਸ ਮਹੀਨੇ ਵਿੱਚ ਕੋਈ ਪ੍ਰਭੂ ਦੀ ਆਰਾਧਨਾ ਕਰੇ, ਉਸ ਦਾ ਨਾਮ ਜਪੇ, ਤਾਂ ਸਾਰਾ ਮਹੀਨਾ ਆਨੰਦਮਈ ਉਸ ਦਾ ਜੋ ਹੈ ਬਤੀਤ ਹੁੰਦਾ ਹੈ। ਇਸ ਤਰ੍ਹਾਂ ਦਾ ਬਾਰਹਮਾਹ ਚੇਤਰ ਦੇ ਮਹੀਨੇ ਤੋਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਰੰਭ ਕਰਦੇ ਨੇ। ਬਾਰਹਮਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵੀ ਉਚਾਰਨ ਕੀਤਾ ਹੋਇਆ ਹੈ। ਹੁਣ ਉਹ ਚੇਤਰ ਮਹੀਨੇ ਦਾ ਪਾਠ ਤੇ ਭੂਮਿਕਾ ਦੇ ਰੂਪ ਦੇ ਉੱਪਰ ਜੋ ਸ਼ਬਦ ਹੈ, ਆਪ ਸਰਵਣ ਕਰੋ। ਤੁਖਾਰੀ ਛੰਦ ਮਹੱਲਾ ਪਹਿਲਾ ਬਾਰਹ ਮਾਹਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਸੁਣ ਕਿਰਤ ਕਰਮਾ ਪੁਰਬ ਕਮਾਇਆ, ਸਿਰ ਸਿਰ ਸੁਖ ਸਾਮਾ ਦੇ ਸੋ ਤੂੰ ਭਲਾ। ਹਰ ਰਚਨਾ ਤੇਰੀ ਕਿਆ ਗਤ ਮੇਰੀ, ਹਰ ਬਿਨ ਘੜੀ ਨ ਜੀਵਾ। ਰੇ ਬਾਝ ਦੁਹੇਲੀ ਕੋਇ ਨ ਬੇਲੀ, ਗੁਰਮੁਖ ਅੰਮ੍ਰਿਤ ਪੀਵਾ। ਰਚਨਾ ਰਾਚ ਰਹੇ ਨਿਰੰਕਾਰੀ, ਪ੍ਰਭ ਮਨ ਕਰਮ ਸੋ ਕਰਮਾ। ਨਾਨਕ ਪੰਥ ਨਿਹਾਲੇ ਸਾਧਨ, ਤੂੰ ਸੁਣ ਆਤਮ ਰਾਮਾ। ਚੇਤ ਬਸੰਤ ਭਲਾ ਭਵਰ ਸੁਹਾਵੜੇ, ਬਨ ਫੂਲੇ ਮੰਝ ਬਾਰ ਮੈਂ ਪਿਰ ਘਰ ਬਾਹੁੜੇ। ਪਿਰ ਘਰ ਨਹੀਂ ਆਵੇ ਧਨ ਕਿਉ ਸੁਖ ਪਾਵੇ, ਬਿਰਹ ਬਿਰੋਧ ਤਨ ਛੀਜੇ। ਕੋਕਲ ਅੰਬ ਸੁਹਾਵੀ ਬੋਲੇ, ਕਿਉ ਦੁਖ ਅੰਕ ਸਹੀਜੇ। ਭਵਰ ਭਵੰਤਾ ਫੂਲੀ ਡਾਲੀ, ਕਿਉ ਜੀਵਾ ਮਰਮਾਏ। ਨਾਨਕ ਚੇਤ ਸਹਿਜ ਸੁਖ ਪਾਵੇ, ਜੇ ਹਰ ਵਰ ਘਰ ਧਨ ਪਾਏ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਤੁਖਾਰੀ ਰਾਗ ਦੇ ਅੰਦਰ ਉਚਾਰਨ ਕੀਤਾ ਇਹ ਬਾਰਹਮਾਹ। ਆਪ ਵੀ ਆਪਣੀ ਵਿਚਾਰ ਚੇਤਰ ਦੇ ਮਹੀਨੇ ਤੋਂ ਹੀ ਆਰੰਭ ਕਰਦੇ ਨੇ। Sikh ਜਗਤ ਦੇ ਚੂੰਕਿ ਮੂਲ ਪਾਠ ਮਾਝ ਰਾਗ ਦਾ ਬਾਰਹਮਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪ੍ਰਚਲਿਤ ਹੈ। ਸੰਗਤ ਦੀ ਗਿਆਤ ਲਈ, ਸਰੋਤਿਆਂ ਦੀ ਗਿਆਤ ਲਈ ਦਾਸ ਨਾਲ ਤੁਖਾਰੀ ਰਾਗ ਦੇ ਬਾਰਹਮਾਹ ਦਾ ਵੀ ਪਾਠ ਤੇ ਵਿਚਾਰ ਰੱਖ ਰਹੇ।
ਇਸ ਦੇ ਵਿੱਚ ਵੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਖੇਡ ਕਰਮਾਂ ਦੀ ਹੀ ਦੱਸਦੇ ਨੇ, ਗ੍ਰਹਿ ਨਛੱਤਰਾਂ ਦੀ ਨਹੀਂ। ਕਿਧਰੇ ਇਹ ਭੁਲੇਖਾ ਪੈ ਜਾਏ ਕਿ ਵਾਕਈ ਗ੍ਰਹਿ ਨਛੱਤਰਾਂ ਦੀ ਗਰਦਿਸ਼ ਦਾ ਹੀ ਮਨੁੱਖੀ ਮਨ ਦੇ ਉੱਤੇ ਅਸਰ ਹੈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਮੁਗਾਲਤੇ ਨੂੰ ਇੰਜ ਦੂਰ ਕਰਦੇ ਨੇ, ਤੂੰ ਸੁਣ ਕਿਰਤ ਕਰਮਾ ਪੁਰਬ ਕਮਾਇਆ। ਐ ਜੀਵ ਸੁਣ, ਜੋ ਤੂੰ ਪੂਰਬ ਦੇ ਵਿੱਚ ਕਮਾਇਆ ਹੈ, ਪਹਿਲੇ ਕਮਾਇਆ ਹੈ, ਕੀਤੇ ਜਿਹੜੇ ਤੇਰੇ ਕਰਮ ਨੇ, ਉਹਨਾਂ ਕਰਕੇ ਹੀ ਤੇਰੀ ਝੋਲੀ ਵਿੱਚ ਸੁੱਖ ਤੇ ਦੁੱਖ ਪੈਂਦਾ ਹੈ। ਕਰਮ ਬੀਜ ਹੈ। ਜੈਸੇ ਕਿਸਾਨ ਬੀਜ ਨੂੰ ਬੋਣ ਲੱਗਿਆਂ ਸਾਵਧਾਨ ਹੈ, ਬੀਜ ਚੰਗੇ ਹੋਵਨ, ਵਧੀਆ ਹੋਵਨ, ਗੁਣ ਖਾਦੇ ਨਾ ਹੋਵਨ, ਬਹੁਤ ਪੁਰਾਣੇ ਨਾ ਹੋਵਨ। ਇਸੇ ਤਰੀਕੇ ਦੇ ਨਾਲ ਸਿਆਣਾ ਸੁਜਾਨ ਸਤਸੰਗੀ ਵਿਚਾਰ ਕਰਦਾ ਹੈ, ਸੋਚਦਾ ਹੈ, ਸਾਵਧਾਨ ਰਹਿੰਦਾ ਹੈ, ਕੋਈ ਐਸਾ ਕਰਮ ਨਾ ਹੋਵੇ ਜਿਸ ਤੋਂ ਦੁੱਖ ਪੈਦਾ ਹੋਵੇ, ਕਿਉਂਕਿ ਦੁੱਖ ਫਲ ਹੈ, ਸੁੱਖ ਫਲ ਹੈ। ਅਗਰ ਦੁੱਖਾਂ ਦਾ ਫਲ ਹੈ ਤਾਂ ਇਹ ਫਲ ਹੀ ਦੱਸਦੇ ਪਏ ਨੇ ਬੀਜ ਠੀਕ ਨਹੀਂ ਬੋਇਆ ਸੀ। ਅਗਰ ਸੁੱਖ ਦਾ ਫਲ ਝੋਲੀ ਵਿੱਚ ਆਣ ਪਿਆ ਤਾਂ ਗੱਲ ਸਪਸ਼ਟ ਹੋ ਗਈ, ਬੀਜ ਠੀਕ ਬੋਏ ਗਏ ਨੇ। ਸਾਹਿਬ ਕਹਿੰਦੇ ਸਿਰ ਸਿਰ ਦੇ ਉੱਤੇ ਜੋ ਸੁੱਖ ਪ੍ਰਾਪਤ ਹੁੰਦੇ ਨੇ, ਜੀਵਾਂ ਨੂੰ ਜੋ ਸੁੱਖ ਆਨੰਦ ਪ੍ਰਾਪਤ ਹੁੰਦਾ ਹੈ, ਇਹ ਪੂਰਬ ਕੀਤੀ ਹੋਈ ਕਮਾਈ ਦਾ, ਕੀਤੇ ਹੋਏ ਕਰਮਾਂ ਦਾ। ਹਰ ਰਚਨਾ ਤੇਰੀ ਕਿਆ ਗਤ ਮੇਰੀ, ਹਰ ਬਿਨ ਘੜੀ ਨ ਜੀਵਾਂ। ਹੇ ਪਰਿਪੂਰਨ Parmatma, ਤੇਰੀ ਇਸ ਮਹਾਨ ਰਚਨਾ ਵਿੱਚ ਮੇਰੀ ਕੀ ਗਤੀ ਹੈ, ਭਾਵ ਮੇਰੀ ਕੀ ਹਾਲਤ ਹੈ। ਹਰ ਬਿਨ ਘੜੀ ਨ ਜੀਵਾਂ, ਬਿਰਹਾ ਹੈ ਮਨ ਵਿੱਚ, ਹੇ ਪ੍ਰਭੂ ਤੇਰੇ ਨਾਮ ਤੋਂ ਬਿਨਾ ਇੱਕ ਘੜੀ ਵੀ ਜੀਵਣਾ ਬੜਾ ਔਖਾ ਹੈ। ਪੇ ਬਾਝ ਦੁਹੇਲੀ ਕੋਈ ਨਾ ਬੇਲੀ, ਗੁਰਮੁਖ ਅੰਮ੍ਰਿਤ ਪੀਵਾਂ। ਪਰਿਪੂਰਨ Parmatma ਤੋਂ ਜੋ ਜੀਵ ਉਸਤਰੀ ਟੁੱਟੀ ਹੋਈ ਹੈ, ਦਰਅਸਲ ਉਸ ਦਾ ਫਿਰ ਕੋਈ ਵੀ ਬੇਲੀ ਨਹੀਂ। ਇੱਕ ਬੇਲੀ ਬਣ ਜਾਏ ਸਾਰਾ ਜਗਤ ਬੇਲੀ ਹੈ, ਇੱਕ ਸੱਜਣ ਬਣ ਜਾਏ ਸਾਰੇ ਹੀ ਸੱਜਣ ਨੇ। ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਬਾਰ। ਜਦ ਕੋਈ ਉਸ ਇੱਕ ਨੂੰ ਆਪਣਾ ਸੱਜਣ ਬਣਾ ਲੈਂਦਾ ਹੈ ਔਰ ਗੁਰਮੁਖ ਬਣ ਕੇ ਉਸ ਦੇ ਨਾਮ ਦਾ ਹੀ ਜੋ ਹੈ ਅੰਮ੍ਰਿਤ ਪਾਨ ਕਰਦਾ ਹੈ, ਤਾਂ ਜੀਵਨ ਦੀ ਝੋਲੀ ਸੁੱਖ ਆਨੰਦ ਨਾਲ ਭਰ ਜਾਂਦੀ ਹੈ। ਰਚਨਾ ਰਾਚ ਰਹੇ ਨਿਰੰਕਾਰੀ, ਪ੍ਰਭ ਮਨ ਕਰਮ ਸੁ ਕਰਮਾ, ਨਾਨਕ ਪੰਥ ਨਿਹਾਲੇ ਸਾਧਨ, ਤੂੰ ਸੁਣ ਆਤਮ ਰਾਮਾ। ਹੇ ਆਤਮ ਰਾਮ, ਇੱਕ ਗੱਲ ਸਰਵਣ ਕਰ, ਖੇਡ ਉਸ ਨਿਰੰਕਾਰ ਦੀ ਰਚਨਾ ਵਿੱਚ ਕਰਮਾਂ ਦੀ ਹੈ। ਕਿਸੇ ਨੂੰ ਦੋਸ਼ੀ ਨਾ ਠਹਿਰਾਈ, ਨਾ ਸੂਰਜ ਨੂੰ ਨਾ ਚੰਦਰਮਾ ਨੂੰ।
ਨਾ ਰਾਹੂ ਨੂੰ, ਨਾ ਕੇਤੂ ਨੂੰ, ਨਾ ਸ਼ਨੀ ਨੂੰ, ਨਾ ਮੰਗਲ ਨੂੰ, ਕਿਸੇ ਗ੍ਰਹਿ ਨਛੱਤਰ ਦੇ ਉੱਤੇ ਦੋਸ਼ ਨਾ ਥਾਪੀਂ ਔਰ ਕਿਸੇ ਮਨੁੱਖ ਨੂੰ ਵੀ ਦੋਸ਼ੀ ਨਾ ਠਹਿਰਾਈਂ। ਜਦ ਵੀ ਆਪਣੇ ਦੁੱਖਾਂ ਪ੍ਰਤੀ ਦੋਸ਼ੀ ਠਹਿਰਾਉਣ ਦਾ ਤੇਰੇ ਮਨ ਵਿੱਚ ਖਿਆਲ ਪੈਦਾ ਹੋਵੇ, ਤਾਂ ਫਿਰ ਆਪਣੇ ਕਰਮਾਂ ਨੂੰ ਹੀ ਦੋਸ਼ੀ ਠਹਿਰਾਈਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਹੁਣ ਚੇਤਰ ਦੇ ਮਹੀਨੇ ਦੀ ਵਿਚਾਰ ਇੰਜ ਆਰੰਭ ਕਰਦੇ ਨੇ। ਚੇਤ ਬਸੰਤ ਭਲਾ ਭੰਵਰ ਸੁਹਾਵੜੇ। ਚੇਤਰ ਦਾ ਮਹੀਨਾ ਦਰਅਸਲ ਬਸੰਤ ਬਹਾਰ ਦਾ ਮਹੀਨਾ ਹੈ। ਨਾ ਬਹੁਤੀ ਗਰਮੀ ਹੈ, ਨਾ ਬਹੁਤੀ ਠੰਡ। ਐਸੀ ਠੰਡ ਹੈ ਜੋ ਬਰਦਾਸ਼ਤ ਹੋ ਸਕਦੀ ਹੈ, ਐਸੀ ਗਰਮੀ ਹੈ ਜੋ ਸਹਾਰੀ ਜਾ ਸਕਦੀ ਹੈ। ਇਸ ਰੁੱਤ ਦੇ ਵਿੱਚ ਫੁੱਲ ਪੈਦਾ ਹੁੰਦੇ ਨੇ। ਫੁੱਲ ਬਨਸਪਤੀ ਦੇ ਚੋਂ ਸਭ ਤੋਂ ਕੋਮਲ ਹੈ, ਅਤੀ ਕੋਮਲ ਹੈ, ਅਤੀ ਕੋਮਲ ਹੈ ਔਰ ਅਤੀ ਸੁੰਦਰ ਹੈ। ਸੁੰਦਰਤਾ ਦੀ ਵੀ ਅਤ ਹੈ, ਕੋਮਲਤਾ ਦੀ ਵੀ ਅਤ ਹੈ ਔਰ ਮਹਿਕ ਦੀ ਵੀ ਅਤ ਹੈ। ਤਿੰਨੇ ਹੀ ਗੁਣ ਪਰਿਪੂਰਨ Parmatma ਨੇ ਫੁੱਲਾਂ ਦੀ ਝੋਲੀ ਵਿੱਚ ਪਾ ਦਿੱਤੇ ਨੇ। ਸੁੰਦਰ ਨੇ, ਕੋਮਲ ਨੇ, ਸੁਗੰਧਿਤ ਨੇ। ਇਹ ਅਧਿਕ ਸੁਭਾਵਿਕ ਖਿੜਦੇ ਨੇ ਬਸੰਤ ਦੀ ਰੁੱਤ ਵਿੱਚ, ਤੇ ਬਸੰਤ ਦੀ ਰੁੱਤ ਹੈ ਚੇਤਰ ਦਾ ਮਹੀਨਾ। ਔਰ ਚੇਤ ਦੇ ਮਹੀਨੇ ਤੋਂ ਹੀ ਇਸ ਦੇਸ਼ ਵਿੱਚ ਸਾਲ ਆਰੰਭ ਹੁੰਦਾ ਹੈ, ਗਿਣਤੀ ਚੇਤਰ ਤੋਂ ਹੀ ਆਰੰਭ ਹੁੰਦੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਹਿਰਦਾ, ਜੋ ਇੱਕ ਮਹਾਨ ਸੰਤ ਕਵੀ ਦਾ ਹਿਰਦਾ ਹੈ, ਆਪ ਇਸ ਨੂੰ ਇੰਜ ਲੈਂਦੇ ਨੇ, ਚੇਤ ਬਸੰਤ ਭਲਾ ਭੰਵਰ ਸੁਹਾਵੜੇ। ਬੜਾ ਸੁੰਦਰ ਮਹੀਨਾ ਹੈ, ਸੋਭਨੀਕ ਮਹੀਨਾ ਹੈ, ਚਾਰੋਂ ਪਾਸੇ ਫੁੱਲ ਖਿੜੇ ਨੇ, ਬਨਸਪਤੀ ਖਿੜੀ ਹੈ ਔਰ ਭੌਰੇ ਗੁੰਜਾਰਾਂ ਪਾ ਰਹੇ ਨੇ। ਐ ਬੰਦੇ, ਫੁੱਲਾਂ ਨੂੰ ਵੇਖ ਕੇ ਭੌਰਾ ਵੀ ਬੋਲਣ ਲੱਗ ਪਿਆ ਹੈ, ਤੂੰ ਵੀ ਪ੍ਰਭੂ ਦੇ ਗੀਤ ਬੋਲ, ਤੂੰ ਵੀ ਗੁੰਜਾਰਾਂ ਪਾ, ਤੂੰ ਵੀ ਅਲਾਪ ਕਰ। ਤੈਨੂੰ ਨਹੀਂ ਅਲਾਪਣ ਦਾ ਢੰਗ ਆਇਆ, ਭੌਰੇ ਤੋਂ ਹੀ ਸਿੱਖ ਲੈ। ਅਲਾਪਦਾ ਪਿਆ, ਫੁੱਲਾਂ ਨੂੰ ਵੇਖ ਕੇ ਅਲਾਪ ਰਿਹਾ, ਰਾਗ ਪ੍ਰਸੰਨ ਹੋ ਰਿਹਾ, ਖੇੜੇ ਚ ਹੈ। ਚੇਤ ਬਸੰਤ ਭਲਾ ਭੰਵਰ ਸੁਹਾਵੜੇ, ਬਨ ਫੂਲੇ ਮੰਝ ਬਾਰ, ਮੈਂ ਫਿਰ ਘਰ ਬਾਫੜੇ। ਦੇਖ ਤੇ ਸਹੀ, ਘਰ ਬਾਰ ਬਨਸਪਤੀ ਚਾਰੋਂ ਪਾਸੇ ਖੇੜਾ ਹੀ ਖੇੜਾ ਹੈ। ਬਨ ਫੁੱਲੇ ਨੇ, ਖੇੜਾ ਹੈ, ਖੁਸ਼ੀਆਂ ਨੇ, ਕੋਇਲਾਂ ਪਈਆਂ ਬੋਲਦੀਆਂ ਨੇ, ਭੰਵਰੇ ਪਏ ਬੋਲਦੇ ਨੇ। ਇਸ ਮੌਸਮ ਨੂੰ ਵੇਖ ਕੇ, ਇਸ ਰੁੱਤ ਨੂੰ ਵੇਖ ਕੇ ਪੰਛੀ ਵੀ ਚਹਿਚਹਾ ਰਹੇ ਨੇ, ਭੌਰਿਆਂ ਨੂੰ ਵੀ ਸੁਰਤ ਆ ਗਈ ਹੈ। ਤੇ ਐ ਬੰਦੇ, ਤੈਨੂੰ ਸੁਰਤ ਨਹੀਂ ਆਈ, ਤੈਨੂੰ ਉਹ ਚੇਤੇ ਨਹੀਂ ਆ ਰਿਹਾ। ਭਾਈ ਸਾਹਿਬ ਭਾਈ ਨੰਦ ਲਾਲ ਵੀ ਬਕਾਇਦਾ ਇਸ ਦਾ ਜ਼ਿਕਰ ਕਰਦੇ ਨੇ, ਬਾਹੋਸ਼ ਬਾਸ਼ ਕਿ ਹੰਗਾਮ ਨੌ ਬਹਾਰ ਆਮਦ, ਬਹਾਰ ਆਮਦੋ ਯਾਰ ਆਮਦੋ ਕਰਾਰ ਆਮਦ।
ਐ ਬੰਦੇ, ਹੋਸ਼ ਦੇ ਚ ਆ, ਦੇਖ ਤੇ ਸਹੀ, ਮੌਸਮ ਬਹਾਰ ਆਈ ਹੈ, ਚੇਤ ਦਾ ਮਹੀਨਾ ਆਇਆ ਹੈ, ਬਸੰਤ ਬਹਾਰ ਆਈ ਹੈ, ਚਾਰੋਂ ਪਾਸੇ ਫੁੱਲ ਖਿੜੇ ਨੇ, ਤੂੰ ਮੁਰਝਾਇਆ ਹੋਇਆ, ਤੂੰ ਖੇੜੇ ਚ ਆ। ਦੇਖ ਤੇ ਸਹੀ, ਹਜ਼ਾਰਾਂ ਤਰ੍ਹਾਂ ਦੇ ਨਗਮੇ ਲੈ ਕੇ ਕੋਇਲਾਂ ਆ ਗਈਆਂ ਨੇ, ਬੁਲਬੁਲਾਂ ਆ ਗਈਆਂ ਨੇ, ਭੌਰੇ ਆ ਗਏ ਨੇ। ਖਬਰ ਦੇਹੰਦ ਬਾ ਗੁਲਹਾ ਕਿ ਸ਼ਗੁਫਤੰਦ ਹਮਾ, ਅਜ਼ੀਂ ਨਵੇਦ ਆਂ ਕੇ ਬੁਲਬੁਲੇ ਹਜ਼ਾਰ ਆਮਦ। ਦੇਖ ਤੇ ਸਹੀ, ਹਜ਼ਾਰਾਂ ਤਰ੍ਹਾਂ ਦੇ ਨਗਮੇ ਲੈ ਕੇ ਬੁਲਬੁਲਾਂ ਆ ਗਈਆਂ ਨੇ, ਹਜ਼ਾਰਾਂ ਤਰ੍ਹਾਂ ਦੇ ਗੁੰਜਾਰ ਪਾਉਂਦੇ ਹੋਏ ਭੌਰੇ ਆ ਗਏ ਨੇ। ਤੇਰਾ ਮਨ ਰੂਪੀ ਭੌਰਾ ਅਜੇ ਵੀ ਚੁੱਪ ਹੈ। ਤੇਰੇ ਮਨ ਰੂਪੀ ਕੋਇਲ ਨੇ, ਬੁਲਬੁਲ ਨੇ ਅਜੇ ਵੀ ਚਹਿਚਹਾਣਾ ਸ਼ੁਰੂ ਨਹੀਂ ਕੀਤਾ। ਦੇਖ ਤੇ ਸਹੀ, ਮੌਸਮ ਤੋਂ, ਰੁੱਤ ਤੋਂ ਪੰਛੀ ਵੀ ਪ੍ਰਭਾਵਿਤ ਹੋ ਗਏ ਨੇ, ਕੀੜੇ ਮਕੌੜੇ ਪ੍ਰਭਾਵਿਤ ਹੋ ਗਏ ਨੇ। ਦੇਖ ਤੇ ਸਹੀ, ਬਨਸਪਤੀ ਪ੍ਰਭਾਵਿਤ ਹੋ ਗਈ ਹੈ, ਖਿੜ ਪਈ ਹੈ। ਤੇਰਾ ਮੁਰਝਾਣਾ ਠੀਕ ਨਹੀਂ, ਤੂੰ ਖੇੜੇ ਦੇ ਚ ਆ। ਤੋ ਸਾਹਿਬ ਕਹਿੰਦੇ ਨੇ, ਹਾਂ, ਐਸਾ ਹੋ ਸਕਦਾ ਹੈ, ਅਗਰ ਬਨਸਪਤੀ ਖਿੜੀ ਹੋਵੇ, ਫੁੱਲ ਖਿੜੇ ਹੋਵਣ, ਭੌਰੇ ਵੀ ਗੁੰਜਾਰਾ ਪਾ ਰਹੇ ਹੋਵਣ, ਕੋਇਲਾਂ ਤੇ ਬੁਲਬੁਲਾਂ ਵੀ ਚਹਿਚਹਾ ਰਹੀਆਂ ਹੋਵਣ, ਪਰ ਹਿਰਦੇ ਰੂਪੀ ਘਰ ਦੇ ਵਿੱਚ Parmatma ਦੀ ਯਾਦ ਨਾ ਹੋਵੇ, ਇਸ ਘਰ ਦੇ ਵਿੱਚ Parmatma ਦੀ ਆਮਦ ਨਾ ਹੋਵੇ, ਤਾਂ ਬਿਰਹੇ ਵਿਛੋੜੇ ਦੀ ਅਗਨ ਵਿੱਚ ਤਨ ਛਿਜਦਾ ਹੈ, ਮਨ ਪੀੜਤ ਹੁੰਦਾ ਹੈ। ਫਿਰ ਘਰ ਨਹੀਂ ਆਵੇ, ਧਨ ਕਿਉ ਸੁਖ ਪਾਵੇ, ਬਿਰਹੇ ਵਿਰੋਧ ਤਨ ਛੀਜੇ, ਕੋਕਲ ਅੰਬ ਸੁਹਾਵੀ ਬੋਲੇ, ਕਿਉ ਦੁਖ ਅੰਕ ਸਹੀਜੇ। ਭਾਵੇਂ ਅੰਬਾਂ ਦੀ ਡਾਰ ਤੇ ਕੋਇਲ ਬਹੁਤ ਮਧੁਰ ਪਈ ਬੋਲਦੀ ਹੈ, ਬਹੁਤ ਮਿੱਠੇ ਪਈ ਗੀਤ ਅਲਾਪਦੀ ਹੈ, ਪਰ ਅੰਬ ਨੂੰ ਵੇਖ ਕੇ, ਪਰ ਇਹ ਜੀਵ ਰੂਪੀ ਇਸਤਰੀ ਕਿਸ ਨੂੰ ਵੇਖ ਕੇ ਅਲਾਪੇ? ਪ੍ਰਭੂ ਦੀ ਆਮਦ ਕੋਈ ਨਹੀਂ, ਪ੍ਰਭੂ ਦਾ ਚਿੰਤਨ ਨਹੀਂ, ਪ੍ਰਭੂ ਦੀ ਸੂਝ ਨਹੀਂ। ਤੋ ਇਸ ਤਰੀਕੇ ਨਾਲ ਦੁੱਖ ਦਾ ਸਹਾਰਨਾ ਹੋ ਰਿਹਾ ਹੈ। ਭਵਰ ਭਵੰਤਾ ਫੂਲੀ ਡਾਲੀ, ਕਿਉ ਜੀਵਾ ਮਰਮਾਏ। ਭੌਰਾ ਤੇ ਫੁੱਲਾਂ ਦੀ ਡਾਲੀ ਤੇ ਭਰਮਣ ਕਰ ਰਿਹਾ ਹੈ, ਆਨੰਦ ਲੈ ਰਿਹਾ ਹੈ, ਸੁੱਖ ਲੈ ਰਿਹਾ ਹੈ, ਪਰ ਹੇ ਮਾਂ, ਮੇਰਾ ਮਨ ਰੂਪੀ ਭੌਰਾ ਕਿਸ ਤਰ੍ਹਾਂ ਆਨੰਦ ਮਾਣੇ ਜਦ ਪ੍ਰਭੂ ਦਾ ਮਿਲਾਪ ਹੀ ਨਹੀਂ। ਬਸੰਤੀ ਰੁੱਤ ਵੀ ਚੰਗੀ ਲੱਗਦੀ ਹੈ ਜਦ ਕੰਤ ਹੋਵੇ, ਫੁੱਲਾਂ ਦਾ ਖੇੜਾ ਵੀ ਚੰਗਾ ਲੱਗਦਾ ਹੈ ਜਦ ਹਿਰਦੇ ਨੂੰ ਖੇੜਾ ਦੇਣ ਵਾਲਾ ਕੋਈ ਹੋਵੇ। ਤਾਂ ਸਾਹਿਬ ਕਹਿੰਦੇ ਨੇ, Parmatma ਦੇ ਨਾਲ ਹੀ ਵਾਸਤਵਿਕ ਹਿਰਦੇ ਦੇ ਤਲ ਤੇ ਬਸੰਤ ਬਹਾਰ ਬਣਦੀ ਹੈ। ਚੇਤਰ ਦੇ ਮਹੀਨੇ ਦਾ ਉਦੈ ਹੁੰਦਾ ਹੈ। ਨਾਨਕ ਚੇਤ ਸਹਿਜ ਸੁਖ ਪਾਵੇ, ਜੇ ਹਰ ਵਰ ਘਰ ਧਨ ਪਾਏ। ਜੇ ਚੇਤਰ ਦੇ ਮਹੀਨੇ ਵਿੱਚ ਤੂੰ ਪਰਿਪੂਰਨ Parmatma ਨੂੰ ਚੇਤੇ ਕਰੇ, ਤਾਂ ਤੇਰੇ ਹਿਰਦੇ ਦੇ ਵਿੱਚ ਵਾਕਈ ਚੇਤਰ ਦਾ ਮਹੀਨਾ ਉਤਪੰਨ ਹੋ ਜਾਏਗਾ, ਬਸੰਤ ਬਹਾਰ ਪੈਦਾ ਹੋ ਜਾਏਗੀ ਔਰ ਇਸ ਤਰੀਕੇ ਦੇ ਨਾਲ ਜੀਵਨ ਦੀ ਨਵੀਂ ਸ਼ੁਰੂਆਤ ਹੋਵੇਗੀ। ਜਿਵੇਂ ਸਾਲ ਆਰੰਭ ਹੁੰਦਾ ਹੈ ਚੇਤਰ ਦੇ ਨਾਲ, ਤੇਰੀ ਜ਼ਿੰਦਗੀ ਦੀ ਵੀ ਨਵੀਂ ਆਰੰਭਤਾ ਸ਼ੁਰੂ ਹੋ ਜਾਏਗੀ, ਨਵੇਂ ਜੀਵਨ ਦੇ ਢੰਗ ਉਤਪੰਨ ਹੋਣਗੇ, ਨਵਾਂ ਖੇੜਾ, ਨਵਾਂ ਖੁਸ਼ੀਆਂ ਔਰ ਨਵੇਂ ਹਾਵ ਭਾਵ, ਨਵੇਂ ਤਰੰਗਾਂ ਨਾਲ ਤੇਰੀ ਜੀਵਨ ਦੀ ਝੋਲੀ ਭਰ ਜਾਏਗੀ। ਚੇਤਰ ਦੇ ਮਹੀਨੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਮਾਝ ਰਾਗ ਵਿੱਚ ਔਰ ਤੁਖਾਰੀ ਰਾਗ ਵਿੱਚ ਜੋ ਮੂਲ ਉਪਦੇਸ਼ ਤੇ ਸੰਦੇਸ਼ ਦਿੰਦੇ ਨੇ, ਉਹ ਇਹ ਹੀ ਕਿ ਚੇਤਰ ਦੇ ਵਿੱਚ ਤੂੰ ਚੇਤੇ ਕਰ, ਚੇਤ ਦੇ ਵਿੱਚ ਤੂੰ ਬਾਰ ਬਾਰ ਚੇਤੇ ਕਰ, ਤਾਂ ਕਿ ਤੇਰੇ ਮਨ ਦੇ ਵਿੱਚ ਵੀ ਚੇਤ ਪੈਦਾ ਹੋ ਜਾਏ, ਬਸੰਤ ਬਹਾਰ ਪੈਦਾ ਹੋ ਜਾਏ।